ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਇਲੈਕਸ਼ਨ ਕਮਿਸ਼ਨ ਵੱਲੋਂ 14 ਦਸੰਬਰ ਤਰੀਕ ਦਾ ਐਲਾਨ ਕੀਤਾ ਗਿਆ ਹੈ। 1 ਦਸੰਬਰ ਤੋਂ ਲੈ ਕੇ 4 ਦਸੰਬਰ ਤੱਕ ਨਾਮਜ਼ਦਗੀ ਫਾਰਮ ਭਰੇ ਜਾਣ ਦੀ ਵੀ ਤਰੀਕ ਐਲਾਨੀ ਗਈ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਮਿੱਥੇ ਗਏ ਸਮੇਂ ਅਨੁਸਾਰ ਜਦ ਅੱਜ ਪਹਿਲੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਕੋਟਕਪੂਰਾ ਸਰਦਾਰ ਮਨਤਾਰ ਸਿੰਘ ਬਰਾੜ ਅਤੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਕੋਟਕਪੂਰਾ ਸਰਦਾਰ ਅਜੇਪਾਲ ਸਿੰਘ ਸੰਧੂ ਪਹਿਲੇ ਦਿਨ ਬੀਡੀਪੀਓ ਦਫ਼ਤਰ ਵਿਖੇ ਪਹੁੰਚੇ ਤਾਂ ਉੱਥੇ ਅਧਿਕਾਰੀ ਗਾਇਬ ਮਿਲੇ। ਇਸ ਮੌਕੇ ਤੇ ਉਹਨਾਂ ਰੋਸ ਪ੍ਰਗਟਾਉਂਦੇ ਹੋਏ ਕਿਹਾ ਕਿ ਜੇਕਰ ਸਮੇਂ ਸਿਰ ਐਨਓਸੀ ਅਤੇ ਨੋਮੀਨੇਸ਼ਨ ਫਾਈਲ ਨਾ ਕਰਵਾਈ ਗਈ ਤਾਂ ਉਹਨਾਂ ਵੱਲੋਂ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਮੌਕੇ ਸਰਦਾਰ ਮਨਤਾਰ ਸਿੰਘ ਬਰਾੜ ਅਤੇ ਸਰਦਾਰ ਅਜੇਪਾਲ ਸਿੰਘ ਸੰਧੂ ਨੇ ਬੀਡੀਪੀਓ ਦਫ਼ਤਰ ਕੋਟਕਪੂਰਾ ਵਿਖੇ ਅਧਿਕਾਰੀਆਂ ਅਤੇ ਕਰਮਚਾਰੀਆਂ ਦੇ ਦਫ਼ਤਰ ਦੀਆਂ ਖਾਲੀ ਪਈਆਂ ਕੁਰਸੀਆਂ ਵੀ ਪੱਤਰਕਾਰਾਂ ਨੂੰ ਦਿਖਾਈਆਂ।
ਆਹ ਦੱਸੋ, ਦੇਖੋ। ਇਹ ਵੀ ਖਾਲੀ ਹੈ, ਵਿੱਚ ਵੜ ਕੇ ਵੇਖ ਲਓ ਜੀ। ਅੱਜ ਸਾਡੇ ਬੀਡੀਓ ਸਾਹਿਬ ਦਾ ਦਫ਼ਤਰ ਹੈ, ਉਹ ਮਿਲ ਕੇ ਗਏ ਆ ਸਾਨੂੰ। ਉਹ ਕਹਿੰਦੇ ਮੈਂ ਉੱਥੋਂ ਡਾਇਰੈਕਸ਼ਨ ਆਪਦੀ ਲੈ ਆਵਾਂ। ਤੇ ਇੱਕ ਦਿਨ ਤਾਂ ਸਾਡਾ ਵੇਸਟ ਹੋ ਹੀ ਗਿਆ ਨਾ ਜੀ ਇਸ ਗੱਲ 'ਚ, ਡਾਇਰੈਕਸ਼ਨ ਲੈਣ 'ਚ ਹੀ ਵੇਸਟ ਹੋ ਗਿਆ। ਪੰਚਾਇਤ ਅਫਸਰ ਤੇ ਜਿਹੜੇ ਐਸਸੀਪੀਓ, ਜਿਹੜੇ ਸੈਕਟਰੀ ਇੱਥੇ ਬੈਠਦੇ ਆ, ਆਹ ਜਿੰਦਾ ਲੱਗਾ ਹੋਇਆ ਆ।
ਕੋਈ ਨਹੀਂ ਲੱਗਾ ਇੱਥੇ, ਕੋਈ ਸੈਕਟਰੀ ਨਹੀਂ, ਕੋਈ ਮੁਲਾਜ਼ਮ ਨਹੀਂ, ਸਵੇਰ ਦੇ ਹੀ ਆ।
ਸਾਨੂੰ 4 ਘੰਟੇ ਹੋ ਗਏ ਇੱਥੇ।
ਹਾਂਜੀ ਬਰਾੜ ਸਾਹਿਬ, ਕੀ ਮਸਲਾ?
ਮਸਲਾ ਇਹ ਹੈ ਜੀ, ਪਹਿਲਾਂ ਤਾਂ ਫਤਿਹ ਬੁਲਾਉਣਾ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਤੁਹਾਡੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਸਰਦਾਰ ਅਜੇਪਾਲ ਸਿੰਘ ਜੀ ਸੰਧੂ ਸਾਹਿਬ ਤੇ ਸਮੁੱਚੀ ਟੀਮ ਇਹਨਾਂ ਦੀ ਤੇ ਸਾਡੀ ਟੀਮ, ਕਾਫੀ ਬੰਦੇ ਚਲੇ ਗਏ। ਅਸੀਂ ਕਾਫੀ ਦੇਰ ਤੋਂ ਤੁਹਾਨੂੰ ਫੋਨ ਕਰ ਰਹੇ ਸੀਗੇ, ਲੇਕਿਨ ਤੁਸੀਂ ਕਿਤੇ ਬਿਜ਼ੀ ਸੀ, ਤੁਸੀਂ ਥੋੜ੍ਹੇ ਲੇਟ ਹੋ ਗਏ। ਮਸਲਾ ਇਹ ਹੈ ਕਿ ਅੱਜ ਨੋਮੀਨੇਸ਼ਨ ਫਾਈਲ ਕਰਨ ਦੀ ਡੇਟ ਸੀਗੀ 11 ਵਜੇ ਤੋਂ ਲੈ ਕੇ 3 ਵਜੇ ਤੱਕ। ਤੇ ਪਹਿਲੀ ਗੱਲ ਤਾਂ ਵੋਟਰ ਸੂਚੀਆਂ ਜਿਹੜੀਆਂ ਹੈਗੀਆਂ, ਉਹ ਪਹਿਲਾਂ ਮਿਲਣੀਆਂ ਚਾਹੀਦੀਆਂ ਸੀ, ਉਹ ਅੱਜ ਮਿਲੀਆਂ ਸਾਨੂੰ ਜਿਹੜੀਆਂ ਹੈਗੀਆਂ। ਹਾਲਾਂਕਿ ਉਹ ਪ੍ਰੋਸੈਸ ਪਹਿਲਾਂ ਚਾਹੀਦਾ ਸੀ ਤਾਂ ਜੋ ਅਸੀਂ ਸਾਰਾ ਕੁਝ ਤਿਆਰ ਕੀਤੇ। ਚਲੋ ਫਿਰ ਵੀ ਅਸੀਂ ਖਿੱਚ ਧੂਹ ਕੇ ਆਪਦੇ ਉਮੀਦਵਾਰ ਤਿਆਰ ਕਰ ਲਏ ਤੇ ਉਹਨਾਂ ਨੂੰ ਅਸੀਂ ਲੈ ਕੇ ਆਏ ਸੀ ਐਨਓਸੀ ਲੈਣ ਵਾਸਤੇ। ਐਨਓਸੀ ਵਾਸਤੇ ਕੁਝ ਥਾਵਾਂ ਦੇ ਉੱਤੇ ਜਿਹੜੇ ਸੈਕਟਰੀ ਹੈਗੇ ਆ ਪੰਚਾਇਤ ਮਹਿਕਮੇ ਦੇ ਜਾਂ ਗ੍ਰਾਮ ਸੇਵਕ ਹੈਗੇ ਆ, ਉਹਨਾਂ ਦੇ ਸਾਈਨ ਹੋਣੇ ਹੁੰਦੇ ਆ। ਕੁਝ ਥਾਵਾਂ ਦੇ ਉੱਤੇ ਜਿਹੜੇ ਕੋਈ ਜੇਈ ਜਾਂ ਐਸਡੀਓ ਹੈ, ਉਹਨਾਂ ਦੇ ਹੋਣੇ ਹੁੰਦੇ ਆ। ਬੰਦਾ ਚਾਹੇ ਮੈਂਬਰ ਪੰਚਾਇਤ ਜਾਂ ਸਰਪੰਚ ਰਿਹਾ ਜਾਂ ਨਹੀਂ ਰਿਹਾ, ਐਤਕੀ ਇਹਨਾਂ ਨੇ ਸ਼ਰਤ ਕਰਤੀ ਕਿ ਹਰੇਕ ਕੋਲੇ ਐਨਓਸੀ ਜ਼ਰੂਰ ਚਾਹੀਦਾ ਹੈ, ਚਾਹੇ ਉਹ ਪਰੇ ਪੰਚਾਇਤ ਦੇ ਨਾਲ ਉਹਦਾ ਸੰਬੰਧ ਪਹਿਲਾਂ ਰਿਹਾ ਜਾਂ ਨਹੀਂ ਰਿਹਾ। ਤੇ ਜਦੋਂ ਅਸੀਂ ਐਨਓਸੀ ਵਾਸਤੇ ਫਾਰਮ ਲੈ ਕੇ ਆਏ, ਇੱਥੇ ਨਾ ਤਾਂ ਕੋਈ ਸੈਕਟਰੀ ਹਾਜ਼ਰ ਸੀਗਾ ਤੇ ਨਾ ਹੀ ਕੋਈ ਆਪਣਾ ਕੋਈ ਜੇਈ ਜਾਂ ਐਸਡੀਓ ਹਾਜ਼ਰ ਸੀਗਾ। ਇਕੱਲੇ ਬੀਡੀਓ ਵਿਕਾਸ ਕੁਮਾਰ, ਕੋਟਕਪੂਰਾ ਦਫ਼ਤਰ ਹੈ, ਬੀਡੀਓ ਦਫ਼ਤਰ ਹੈ ਜਿਹੜਾ, ਉਹ ਇਕੱਲੇ ਹਾਜ਼ਰ ਸੀਗੇ। ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਸੰਧੂ ਸਾਹਿਬ ਨੇ ਵੀ ਤੇ ਮੈਂ ਵੀ, ਕਿ ਜੀ ਸਾਡੇ ਫਾਰਮ ਤੁਸੀਂ ਫੜੋ, ਤੁਸੀਂ ਇੱਥੋਂ ਦੇ ਹੈੱਡ ਹੈ, ਇਹ ਜਿਹੜੇ ਸੈਕਟਰੀ ਹੈ ਤੁਹਾਡੇ ਅੰਡਰ ਹੈ, ਜਿਹੜੇ ਜੇਈ ਹੈ ਤੁਹਾਡੇ ਅੰਡਰ ਹੈ, ਤੇ ਇਹ ਸਾਡਾ ਜਿਹੜਾ ਕੰਮ ਹੈ ਇਹ ਤੁਹਾਡੀ ਐਜ਼